ਜੀ ਆਪਣਾ ਭਾਰਤ ਖਿੱਚ ਹੀ ਲੈਣਾ ਇਹਨੇ। ਸ਼ਹੀਦਾਂ ਦੇ ਪੱਗ ਲਵਾਉਣੀਆਂ ਤੇ
ਭਾਵੇਂ ਉਤੋਂ ਮੈਂ ਪਟਾਕ ਕਰਕੇ ਡੇਪੇ।
ਮੈਂ ਨੈਣਾ ਨਾਲ ਨੈਣਾ ਦੀ।
ਉਹ ਉੱਤੇ ਖਿਲਾਰਦੀ, ਉੱਤੇ ਖਿਲਾਰਦੀ। ਇਹ ਆਪਾਂ ਨੂੰ ਬੜੇ ਝੂਟੇ ਦੇਈ ਜਾਂਦਾ।
ਸਾਨੂੰ ਵੇਖ ਕੇ
ਰੁਪਈਆ 500 ਲਾਇਆ, ਕੋਈ ਮਾੜੀ ਥੋੜੀ ਗੱਲ ਹੈ।
ਇਹ ਪਾਉ ਤੇਰੀ ਗਰੀਸ ਦੇਣ ਵਾਲੀ ਹੋਈ ਓ। ਪਾਉ ਤੇਰੇ ਗਰੀਸ ਦੇਣ ਵਾਲੀ ਆ।
ਮੈਨੂੰ ਜ਼ਿਆਦਾ ਆਪਣੀ ਰੇੜੀ ਜਿਹੀ ਉਹਨੇ ਕੰਮ ਦੀ ਗਰੀਸ ਦੇਣ ਵਾਲੀ ਉਧਰ ਗਰੀਸ ਬਾਹਰ ਨਿਕਲਦੀ ਜਾਂਦੀ ਹੈ।
ਆਹੋ, ਇੱਧਰ ਤੱਕਦੇ, ਇੱਧਰ ਵੀ, ਇੱਧਰ ਵੀ ਆਉਣ ਵਾਲੀ।
ਰੱਬ ਦਾ ਭਾਣਾ ਹੋਣ ਹੀ ਵਾਲਾ ਆਪਦਾ।
ਉਹ ਕਲੈਣੇ ਆਉਣ।
ਲੈਣ ਦੇਣਾ ਇੱਕ ਚੱਕਰ ਹੋਰ ਹੀ ਅਜੇ। ਉਹਨਾਂ ਦਾ ਖਾਲੀ ਕਰਕੇ ਵਾਧਾ ਹੀ ਜਾਂਦੇ।
ਰੁਕਣ ਨਹੀਂ ਡਿਆ ਜਾਂਦਾ ਮੈਨੂੰ। ਰੋਣਾ ਇੱਧਰ ਨੂੰ ਜ਼ਿਆਦਾ ਡਰ ਆਉਂਦਾ, ਇੱਧਰ ਨੂੰ ਨਹੀਂ ਆਉਂਦਾ। ਇੱਧਰ ਨੂੰ ਆਉਂਦਾ ਨਹੀਂ, ਐਂ ਜ਼ਿਆਦਾ ਡਰ ਆਉਂਦਾ ਜੀ, ਐਂ ਨੂੰ ਜ਼ਿਆਦਾ ਡਰ ਆਉਂਦਾ ਇੱਧਰ।
ਇਧਰੋਂ ਇਹਨਾਂ ਨੂੰ ਵੇਖ ਕੇ ਲੱਗਦਾ ਵੀ ਜ਼ਿਆਦਾ ਉੱਚੇ ਚੱਲ ਗਏ ਆ।
ਆ ਆ ਜਹਾਜ਼ ਦਾ ਸਿਸਟਮ ਹੁੰਦਾ ਜੇ।
ਆ ਹੁਣ ਤਾਂ ਦੁਬਈਓਂ ਇੱਕ ਵਾਰੀ ਮੁੜ ਜੂ ਆਇਆ ਜਹਾਜ਼ ਵੀ ਦੱਸਦਾ ਸਾਨੂੰ ਜਿੱਦਾਂ। ਆ ਹੱਥ ਤੂੰ ਘੁੱਟ ਘੁੱਟ ਪਾਏ ਆ। ਆਂਦਾ ਮੈਨੂੰ ਕੁਝ ਨਹੀਂ ਹੁੰਦਾ।
ਗਾੜੀ ਦੇ ਹੱਥ।
ਗਾੜੀ ਹੱਥ ਲਾ ਦੋਵੇਂ ਦੋਵੇਂ ਆ ਗਿਆ, ਆ ਇੱਧਰ ਲਿਆ, ਇੱਧਰ ਲਿਆ ਹੱਥ।
ਸਾਲਾ ਮੈਂ ਕਿਹੜਾ ਫੜਿਆ ਲੈ।
ਉਹ ਤੂੰ ਬੁੜਕ ਕੇ ਤੇਰੀ ਥੱਲੇ ਡੇਪੇ ਲੱਗਾ। ਹੱਥ ਹੱਥ ਕਰ ਖਲੋ ਇਹਦੇ ਪੰਗੂੜੇ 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 ਖਲੋ। ਆ ਜਾ, ਉਹਦੇ ਕੋਲ ਟਿਕਟ ਲੈ ਲਈਏ। ਪ੍ਰਧਾਨ, ਤਿੰਨ ਟਿਕਟਾਂ ਦੇ ਯਾਰ। ਓਏ ਇਹਦੀਆਂ ਨਾ ਦੇ ਦੀ ਕਿਤੇ ਸੱਪ ਜੇ ਦੀਆਂ। ਆਏ ਪੰਗੂੜੇ ਦੇ। ਅੱਛਾ ਓਏ ਸੱਪ ਜੇ ਦੀਆਂ ਲੈ ਲੈ ਲੱਗਾ ਮੈਂ। ਅਸੀਂ ਗੁਰੂਆ ਸੱਪ ਲੈ ਚੱਲ ਗਏ ਹਾਂ। ਤਿੰਨ ਟਿਕਟਾਂ ਦੇ ਦੇ। ਹੈਂ, ਤੂੰ ਅਜੇ ਨਿੱਕਾ, ਜਦੋਂ ਤੋਂ ਵੱਡਾ ਹੋ ਗਿਆ ਤੂੰ ਇਹ ਵੀ ਨਹੀਂ ਵੇਖਿਆ ਕਰਨਾ। 10,000 ਕਿੰਨੇ ਟਿਕਟ ਮਵੀਰ ਨੂੰ?
ਹੋ ਗਏ ਪੂਰੇ? ਅੱਛਾ, ਮਾਮਾ ਨੇ ਕੀ ਮੰਗੀ ਜਾਂਦਾ? ਚੜੋ ਚੜੋ। ਚੜ ਜੀ। ਉਹ ਕਿੰਨੇ ਚੱਕਰ ਜੇ ਲਿਆਉਣੇ ਸੀ? ਚੱਕਰ ਵਾਧੂ ਆਏ ਨੇ ਭਾਜੀ। ਕਿੰਨੇ ਚਾਹੀਦੇ ਦੱਸ ਦਿਓ। ਆ ਲੈ ਓਏ ਓਏ, ਉਹ ਟਿਕਟਾਂ ਲਈਆਂ ਸਾਲੇ, ਮੈਂ 70 ਵਿੱਚੋਂ ਕੱਢਣੇ ਤੁਹਾਡੇੋਂ। ਓਏ ਆ ਜਾ ਯਾਰ, ਉਹ ਟਿਕਟ ਲਈ ਆ ਇਧਰ ਆ। ਇਹ ਡਰਾਕਲ ਬੜੇ ਯਾਰ, ਮੈਂ ਚੋ ਵੇਖਿਓ ਨਜ਼ਾਰਾ ਆਉਂਦਾ ਉੱਤੇ। ਤੇ ਨਾ ਇੱਕੇ ਬਹਿ ਗਏ ਜਾਣੇ। ਆਹੋ ਉਸਤਾਦ, ਅਸੀਂ ਯਾਰ ਬੇਲੀ ਆ
ਬਾਦੇ ਕਿਲੋ
ਕਿ ਕੱਲੇ ਕੱਲੇ ਬਹਿ ਜਾਈਏ? ਹੈਂ?
ਜਾ ਭਰਾਵਾ, ਕੱਲ ਕੱਲ ਨਹੀਂ ਮੈਣਾ। ਉਹ ਭਾਏਗਾ ਜਾ ਕੀ ਨਹੀਂ ਯਾਰ, ਇਹ ਸਾਰਾ ਖਾਲੀ ਆ।
ਤਿੰਨ ਜਾਣੇ ਕਿਹੜਾ ਭਾਜੀ ਏ?
ਹੋਰ ਤੁਸੀਂ ਜੂਆ ਜਿਹਾ ਖੇਡਣ ਦੇ ਜੇ ਸਾਡੇ ਨਾਲ? ਚੱਲ ਆ ਜਾ। ਤਾਰੀ ਹੁਣ ਜਜ਼ਬਾਤਾਂ ਤੇ ਕਾਬੂ ਰੱਖਣਾ ਈ। ਓਏ ਕਹਿ ਭੰਗੂੜੇ ਤੇ ਚੜ ਗਏ ਆ।
ਉਹ ਚੁੱਪ।
ਐਨੂੰ ਲੱਤਾਂ ਨੂੰ ਕਰ, ਐਵੇਂ ਡਿੱਗ ਪਏਗਾ।
ਚੱਲ ਹੱਥ ਤੇ ਮਾਰ ਗਏ।
ਲਓ ਜੀ,
ਇਹ ਭਲਿਆ ਮਾਨਸਾ,
ਉਹ ਸਾਲਾ ਕਰਦੇ ਨੇ।
ਤਾਰੀ ਜਜ਼ਬਾਤਾਂ ਤੇ ਕਾਬੂ ਰੱਖ ਓਏ।
ਮੈਂ ਇਧਰੋਂ ਟੇਪਣ
ਗੁਰੂਆ ਵੇਖ ਤੂੰ ਆਨੰਦ, ਵੇਖ ਤੂੰ ਮੇਲੇ ਦਾ, ਵੇਖ ਆਨੰਦ।
ਇੱਧਰ ਇੱਧਰ।
ਸਾਲਿਆ ਹੁਣ ਨਹੀਂ ਹੁੰਦਾ
ਹੁੰਦਾ ਕਿਉਂ ਨਹੀਂ ਆ? ਹੁਣ ਹੋਊਗਾ ਹੀ।
ਓਏ ਹੋਏ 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 ਹੋਏ,
ਲੱਤਾਂ ਜਿਹੀਆਂ ਨਿਕਲਦੀਆਂ
ਆਹ ਸਿਰੇ ਤੇ ਆਉਂਦਾ ਹੀ ਪੂਰਾ ਵੇ।
ਹੋ ਰੌਣਕ ਹੋਈ।
ਮੇਰੀ ਬਣਾ ਦੇ।
ਜਾ ਸਾਲਿਆ, ਮੋਬਾਈਲ ਮੇਰੇ ਥੋੜੇ ਪੈਣਾ ਈ ਸਾਲਾ, ਮੈਂ ਤੂੰ ਰਹਿਣ ਦੇ।
ਉਹ ਨਹੀਂ ਡਿੱਗਦਾ। ਵਾਹ, ਸਾਰਾ ਗੁਰਦੁਆਰਾ ਸਾਹਿਬ ਵਿਖਾ ਦਈਏ ਨਾ।
ਮੇਰੇ ਫੋਨ 'ਚ ਵੇਖ,
ਆ ਜਦੋਂ ਥੱਲੇ ਨੂੰ ਜਾਂਦਾ ਉਦੋਂ ਦਿਲ ਨੂੰ ਕਿੱਦਾਂ ਹੁੰਦਾ ਹੀ ਉਸ ਤਰ੍ਹਾਂ।
ਆ ਉਦੋਂ
ਮੇਰੇ ਫੋਨ 'ਚ ਵੇਖਣਾ ਪਾਪਾ ਵੇਖਣੀ।
ਮੈਂ ਮਿਰਜ਼ਾ ਵੀ ਚਲਾਉਣ ਡਿਆ
ਇੱਥੇ ਤੋਂ ਫੋਨ ਮੈਂ ਨਹੀਂ ਕੱਢਿਆ।
ਆਂਦਾ ਮੇਰੇ ਕੋਲ ਫੋਨ ਡਿੱਗ ਪੈਣਾ। ਓਏ ਆਪਾਂ ਤਿੰਨਾਂ ਨੂੰ ਝੂਟੇ ਦੇਈ ਜਾਂਦਾ ਜਾਪਦਾ ਉਹ।
ਆਹੋ।
ਹਾਂ,
ਰੁਪਈਆ 70 75 ਲਾਏ ਤੇ ਦੇਣੇ ਨਹੀਂ।
ਓ ਗੁਰੂ ਉਧਰ ਵੇਖ, ਇੱਧਰ ਵੇਖ ਤੂੰ ਕਿੰਨਾ ਮਜ਼ਾ ਈ। ਲਓ ਜੀ, ਹੁਣ ਆ ਗਏ ਆਪਾਂ, ਬਣ ਗਿਆ ਮੇਲਾ। ਚੜ੍ਹਦੇ ਆ ਪੰਘੂੜਿਆਂ ਦੇ ਉੱਤੇ,
ਕਰਦੀ ਮੇਲਾ।
ਦੁਕਾਨਾਂ ਲੱਗੀਆਂ ਵਾ। ਹੈਂ, ਉਹ ਹੈ ਮਰਜਾ ਨਹੀਂ ਆਵੇ ਹੈ ਆ ਕੀ ਆ ਹੈ ਮਰਜਾ ਵੀ ਲੱਗਾ ਇਧਰੇ ਹੋਏ। ਆਹ ਥੋੜਾ ਨਹੀਂ, ਇਹ ਬੇੜੀ ਆ, ਕਿਸ਼ਤੀ ਆ, ਆ ਵਾ। ਹੈਂ, ਚਲ ਆ ਜਾਓ, ਉੱਤੇ ਜਾ ਕੇ ਬਣਾਉਂਦੇ ਬਾਕੀ।